ਆਹ ਕੀ ਕਰੀ ਜਾਂਦੇ ਬਈ ਯਾਰ? ਕਾਨੇ ਸਿੱਟੀ ਜਾਂਦੇ ਵੱਡੇ ਸਾਰੇ ਡਰਾਮੇ 'ਚ ਹਨਾ। ਪਤਾ ਨਹੀਂ ਕੀ ਆਈਟਮ ਤਿਆਰ ਕਰਨਗੇ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰੋ, ਲਾਈਕ ਤੇ ਕਮੈਂਟ। ਪਤਾ ਨਹੀਂ ਕੀ ਆਈਟਮ ਤਿਆਰ ਕਰਦੇ ਆ ਬਾਈ ਇਹ। ਢੋਲ 'ਚ ਝੱਗ ਵੀ ਲਾ ਦੀ। ਚਲੋ ਦੇਖਦੇ ਆ ਕੀ ਬਣਾਉਂਦੇ ਆ। ਕਿਸੇ ਫੈਕਟਰੀ 'ਚ ਪ੍ਰੋਜੈਕਟ ਯਾਰ ਕੋਈ ਲੱਗਦਾ ਹਨਾ ਇਹ। ਕੀ ਬਣਦਾ ਹੋਇਆ ਯਾਰ ਇਹ, ਕਾਹਦੇ 'ਚ ਪਊਗਾ? ਭਾਂਡਾ ਤਾਂ ਕੋਈ ਬਣਦਾ ਨਹੀਂ ਇਹ। ਅੱਗ ਲਾ ਕੇ ਕੋਲੇ ਬਣਾਉਂਦੇ ਆ ਕਿ ਕੀ ਕਰਦੇ ਆ ਇਹ? ਕੀ ਤਿਆਰ ਕਰਨਗੇ? ਇਹਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰ ਜੀ, ਪੇਜ ਨੂੰ ਫੋਲੋ ਕਰਿਓ, ਲਾਈਕ, ਸ਼ੇਅਰ, ਕਮੈਂਟ। ਯਾਰ ਸਵਾਹ ਹੀ ਸਵਾਹ ਹਨਾ ਇਹ ਤਾਂ ਜਮਾਂ। ਪਤਾ ਨਹੀਂ ਕੀ ਬਣਾਉਣਗੇ ਪਤੰਦਰੇ ਦਾ। ਜੇ ਕਿਸੇ ਵੀਰ ਨੂੰ ਪਤਾ ਹੋਇਆ ਜਾਂ ਕਿਸੇ ਭੈਣ ਨੂੰ, ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ ਵੀ ਕੀ ਚ ਸਿਸਟਮ ਬਣਾ ਰਹੇ ਆ ਇਹ। ਤੇ ਪਹਿਲੀ ਵਾਰ ਦੇਖਿਆ ਸਿਸਟਮ ਇਹ ਯਾਰ, ਆਪਾਂ ਵੇਖਿਆ ਨਹੀਂ ਪਹਿਲਾਂ ਕਦੇ। ਹੈ ਕਿਹੜੇ ਪਾਸੇ ਇਹ ਵੀ ਪਤਾ ਜੇ ਕਿਸੇ ਨੂੰ ਹੋਵੇ ਦੱਸਿਓ ਕਮੈਂਟ ਦੇ ਵਿੱਚ, ਪੰਜਾਬ ਦੇ ਵਿੱਚ ਆ ਜਾਂ ਕਿਸੇ ਹੋਰ ਇਹ ਸਟੇਟ ਦੇ ਵਿੱਚ ਆ। ਵੈਸੇ ਇਹਨਾਂ ਦੀ ਬੋਲੀ ਵੇਖ ਕੇ ਤਾਂ ਨਹੀਂ ਲੱਗਦਾ ਵੀ ਪੰਜਾਬੀ ਹੋਣਗੇ ਇਹ, ਪੰਜਾਬ 'ਚ ਹੋਊਗਾ, ਪਰ ਹੋ ਸਕਦਾ ਪੰਜਾਬ ਦੇ ਵਿੱਚ ਕਿਸੇ ਫੈਕਟਰੀ ਦੇ ਵਿੱਚ ਇਹ ਵੀਰ ਕੰਮ ਕਰਦੇ ਹੋਣ। ਚਲੋ, ਸਵਾਹ ਤਿਆਰ ਕਰਤੀ ਇਹਨਾਂ ਨੇ ਹਨਾ, ਸਵਾਹ ਜੀ।
ਦੇਖੋ ਬਈ, ਕੀ ਕਹਿ ਸਕਦੇ ਹੁਣ ਇਹਦੇ ਬਾਰੇ, ਹਨਾ? ਚਲੋ ਦੇਖਦੇ ਹਾਂ ਕੀ ਬਣਦਾ। ਬੋਰੀਆਂ ਭਰ ਲਈਆਂ ਸਵਾਹ ਦੀਆਂ, ਹਨਾ? ਆਪਣੇ ਸਮਝ ਤੋਂ ਬਾਹਰ ਹੋ ਗਿਆ।